ਨਸ਼ਾ ਤਸਕਰਾਂ ਗੈਂਗਸਟਰ ਲੋਕਾਂ ਤੋਂ ਫਿਰੋਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼ ਉਹਨਾਂ ਨੂੰ ਫੜਨ 'ਚ ਨਾਕਾਮ ਹੈ ਵੀ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ ਬੀਜੇਪੀ ਦੁਆਰਾ ਪੰਜਾਬ ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਉੱਥੇ ਧੱਕਾ ਕੀਤਾ ਜਾ ਰਿਹਾ ਹੈ ਬੀਜੇਪੀ ਦੇ ਆਗੂਆਂ ਨੂੰ ਬੀਜੇਪੀ ਦੇ ਵਰਕਰਜ਼ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੈਂ ਨਾ ਪਹੁੰਚ ਸਕਣ ਸ਼ਾਬਾਸ਼ ਹੈ ਭਗਵੰਤਮਾਨ ਜੀ ਕੀ ਬਾਤ ਹੈ ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮਕੋਟਾ ਉਤਰ ਕੇ ਅੱਜ ਥੋੜਾ ਅਸਲ ਤਾਨਾਸ਼ਹੀ ਦਾ ਚਿਹਰਾ ਉਹ ਸਾਹਮਣੇ ਆਇਆ ਹੈ ਇੱਕ ਗੱਲ ਜਰੂਰ ਸਪਸ਼ਟ ਕਰ ਦਿਓ ਭਗਵੰਤਮਾਨ ਜੀ ਆ ਤੁਸੀਂ ਕਰਵਾ ਰਹੇ ਹੋ ਇਹ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਤੇ ਜਦ ਤੋਂ ਇਹ ਚੰਨ ਨਾ ਨਹੀਂ ਪਾਉਂਦੇ ਨਾ ਤੁਸੀਂ ਆ ਦੇਖਿਓ ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲੇ ਨੇ ਖਦੇੜਿਆ ਤੇ ਤੁਹਾਨੂੰ ਪੰਜਾਬ ਦੇ ਲੋਕ ਖਦੇੜਣਗੇ ਇਹਦੇ ਵਾਸਤੇ ਬੀਜੇਪੀ ਨੇ ਸੰਘਰਸ਼ੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸੂਲਤਾਂ ਵਾਸਤੇ ਸਕੀਮਾਂ ਹਨ ਤਾਂ ਹੀ ਪਹੁੰਚਾਵਾਂਗੇ ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ ਬੀਜੇਪੀ ਗਰੀਬਾਂ ਤਾਈਂ ਆਪਣੀ ਪਹੁੰਚ ਗਰੀਬਾਂ ਤਾਈਂ ਸਰਕਾਰ ਦੀਆਂ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ